ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਲੱਖੇ ਹੋਣਾਂ ਕੋਲ ਪਹੁੰਚ ਚੁੱਕੇ ਆਪਾਂ, ਪਰ ਅੱਜ ਜਿਹੜੀ ਤੁਹਾਨੂੰ ਮੱਝਾਂ ਵਿਖਾਣੀ ਨਾ ਬਾਈਆਂ ਕੋਲ 20-20 ਕਿਲੋ ਵਾਲੀਆਂ ਮੱਝਾਂ ਲੈ ਕੇ ਆਏ ਆ, ਪਰ ਸਿੰਗ ਦਾ ਭਲਾ ਜਿਵੇਂ ਮਰਜ਼ੀ ਚੰਗੇ ਨਾ ਹੋਣ, ਪਰ ਦੁੱਧ 20-20 ਕਿਲੋ ਹੈਗਾ। ਬਾਕੀ ਜਾਣਕਾਰੀ ਇਹਨਾਂ ਤੋਂ ਲੈਣੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੱਸਾ ਜੀ, ਸਤਿ ਸ਼੍ਰੀ ਅਕਾਲ। ਕਿੱਧਰ ਭੱਜੇ ਫਿਰਦੇ ਆ?
ਆਹ ਡੰਗਰ ਜੇ ਬੰਨ੍ਹਣ ਡਏ।
ਹੋਰ ਸੁਣਾਓ?
ਵਧੀਆ ਵਧੀਆ ਸੰਦੀਪ ਵੀਰ, ਠੀਕ ਠਾਕ ਜੀ।
ਹਾਂ ਜਨਾਬ, ਜਿਹੜੇ ਮੱਝਾਂ ਕਹਿੰਦੇ ਨਾ ਕਿ ਮੱਝਾਂ ਹੁੰਦੀਆਂ ਵੱਡੀਆਂ ਹਨਾ।
ਵੇਖੋ ਜਾਨਵਰ ਵੇਖੋ, ਘੁਮਾਓ ਜਾਨਵਰ ਵਿਖਾਓ।
ਜਾਨਵਰ ਵੇਖੋ।
ਕੈਮਰਾਮੈਨ ਜੀ ਦਿਖਾਓ ਅੱਜ ਸਾਰੇ ਇੱਧਰ, ਪਹਿਲਾਂ ਇੱਧਰ ਹੀ ਆ ਜਾਓ ਕਰਾਂ ਦੀ।
ਇੱਧਰ ਵੇਖੋ, ਵੇਖੋ ਤੋਹਫੇ।
ਦੇਖੋ ਸੱਚ ਬੋਲਣਾ, ਝੂਠ ਨਹੀਂ ਬੋਲਣਾ। ਕਿਹੜੇ ਇਲਾਕੇ ਤੋਂ ਮੱਝ ਲੈ ਕੇ ਆਏ ਪਹਿਲਾਂ?
ਇਹ ਸੰਦੀਪ ਜੀ ਬਿਲਕੁਲ ਸੱਚ ਦੱਸਾਂਗੇ, ਭਰੇ ਭਾਗ ਦੇ ਵਿੱਚ ਖਲੋਤੇ ਆ।
ਹਾਂ।
ਇਹ ਜਿਹੜੀ ਮੱਝ ਹੈ ਸਾਡੇ ਪਿੰਡ ਲਾਗੇ ਪੰਧੇਰ ਆ, ਛੋਟਾ ਪੰਧੇਰ।
ਹਾਂ।
ਫੌਜੀ ਬੰਦਾ ਆ, ਸਰਪੰਚ ਸਾਹਿਬ ਆ।
ਅੱਛਾ।
ਉਹਨਾਂ ਦੇ ਘਰੋਂ ਮੱਝ ਆਈ ਆ।
ਹਾਂ।
ਇਹ ਮੱਝ ਦਾ 22 ਕਿਲੋ 300 ਗ੍ਰਾਮ ਦਾ ਰਿਕਾਰਡ ਹੈ।
ਅੱਛਾ, 22 ਕਿਲੋ 300 ਗ੍ਰਾਮ।
ਜਿਹੜਾ ਬੰਦਾ ਵੀਰ ਮੱਝ ਲੈਣ ਆਊਗਾ ਨਾ, ਹਾਂ, ਉਹਨੂੰ ਉਹਦੇ ਘਰ ਲੈ ਜਾਵਾਂਗੇ, ਸਰਟੀਫਿਕੇਟ ਵੀ ਵਿਖਾ ਦਾਂਗੇ।
ਅੱਛਾ।
ਹਾਂਜੀ, 22 ਕਿਲੋ 300 ਗ੍ਰਾਮ ਦੁੱਧ ਤੇ।
ਤੇ ਮਾਰੇ ਆ ਕਿੰਨਾ ਲੱਖਿਆ ਕੱਟਾ?
ਕੱਟਾ ਮਗਰ।
ਕੱਟਾ।
ਆਪਣੀ ਲੋਕਲ ਮਹੀਂ ਸੰਦੀਪ ਜੀ, ਘਰ ਦੀ ਪਾਲੀ ਨਾ।
ਘਰ ਦੀ ਪਾਲੀ ਮੱਝ ਹੈ।
ਪਰ ਤੁਸੀਂ ਵੇਖ ਲਓ।
ਪਰ ਬਾਕੀ ਯਾਰ, ਵਾਕਈ ਗੱਲ ਸੁਣਾ।
6 ਫੁੱਟ ਦੇ ਲਾਗੇ ਬੰਨੇ ਮੈਂ।
ਟਰੈਕਟਰ ਯਾਰ ਜਣਾ ਨਾ।
ਵੇਖੋ ਮਹੀਂ, ਖੋਲ ਕੇ ਵਿਖਾਓ।
ਲਾਗੇ ਬੰਨੇ ਮੈਂ।
ਖੋਲ ਕੇ ਵਿਖਾਓ ਜੀ।
ਵੇਖੋ।
ਵੇਖੋ ਜੀ ਕਰਾਂ ਲੇਵਾ। ਤੇ ਹੁਣ ਦੁੱਧ ਕਿੰਨਾ?
ਹੁਣ ਐ ਟਾਈਮ 18 ਕਿਲੋ ਦੁੱਧ ਤਿਆਰ ਹੈ।
ਲਓ ਜੀ, 18 ਕਿਲੋ ਮੈਂ ਵੀ।
20 ਸੰਦੀਪ ਚੋ ਕੇ ਲਿਆਂਦਾ।
ਹਾਂਜੀ।
20 ਕਿਲੋ ਚੋ ਕੇ ਲਿਆਂਦਾ।
ਸਿੰਗ ਨੂੰ ਵੇਖ ਕੇ ਵੇਖੇ ਜਾਓ ਨਾ, ਉਹ ਮੈਂ
ਖੋਲੇ ਲੱਗਦਾ। ਮਹੀਂ ਭੈਣ ਚੋਦ, ਜਿਹਨੂੰ ਮਹੀਂ ਕਹਿੰਦੇ ਉਹ ਮਹੀਂ ਆ।
ਸਿੰਗ ਤੇ ਨਹੀਂ ਜਾਣਾ।
ਵਾਕਈ ਗੱਲ ਸਹੀ ਹੈ ਬਾਈ।
ਵੇਖੋ।
20 ਕਿਲੋ ਵਾਲੀ ਮੱਝ ਵਾਕਈ ਲਈ ਸਹੀ, ਠੀਕ ਆ।
ਆਹ ਮਹੀਂ 20 ਕਿਲੋ ਵਾਲੀ।
ਆਹ ਜੋ ਮਹੀਂ।
ਪਰ ਇੱਕ ਵਾਰੀ ਮੇਰਾ ਵੀ ਦਰਸ਼ਨ ਜ਼ਰੂਰ ਕਰਿਆ ਜਾ ਕੇ, ਮੈਂ ਬਾਹਲੀ ਵੱਡੀ ਮੱਝ ਆ, ਹੱਦੋਂ ਵੱਧ।
ਹਾਥੀ, ਹਾਥੀ, ਹਾਥੀ।
6 ਫੁੱਟ ਤੋਂ ਤਾਂਹ ਜਾਂਦਾ ਮੂੰਹ।
ਹਾਥੀ ਆ ਮੇਰਾ, ਵੇਖ ਲਓ।
ਹਾਂਜੀ।
ਝਾਰੂ ਵੀ ਪਾ ਨਾ।
ਮੈਂ ਨਾ ਪੂਰੀ ਜਿਹੜੀ ਸੂੜੀ ਨਾ, ਮਸਰਾਂ ਦੀ ਸੂੜੀ ਦਾ ਬਾਲਟਾ। ਹਾਂ। ਉਹ ਆਂਹਦੀ ਮੇਰੇ ਇੱਕੋ ਪਹਿਲਾਂ ਮੇਰੇ ਗਾੜੀ ਪਾਓ।
ਆ ਇਦਾਂ ਸੰਦੀਪ ਪੈਰ ਤਾਂ ਤੋੜਦੇ ਜਦੋਂ ਇਦਾਂ ਫੜੀ ਫਿਰਦੇ।
ਹਾਂ, ਬਸ ਉਹ ਜਿਵੇਂ ਗਾਈਆਂ ਤੁਰੇ ਫਿਰਦੇ ਹੋ ਨਾ।
ਉਹ ਚੀਜ਼ ਆ ਕੇ ਮਹੀਂ।
ਹਾਂ।
ਬਹੁਤੀ ਵੱਡੀ ਮਹੀਂ। ਨਾਂ ਹੀ ਉਹਦਾ ਇਹਨਾਂ ਬੇੜੀ ਮਹੀਂ ਰੱਖਿਆ, ਬੇੜਾ, ਬੇੜਾ ਰੱਖਿਆ, ਬੇੜਾ ਨਾਂ ਰੱਖਿਆ ਦਾ ਬੇੜਾ।
ਬੇੜਾ ਪਾਇਆ।
ਬੇੜਾ ਮੈਂ। ਬੇੜਾ, ਬੱਲੇ ਬੱਲੇ।
ਤਿੰਨਾਂ ਪਿੰਡਾਂ ਸੰਦੀਪ ਸਾਡੇ
ਬਈ ਆਪਾਂ ਭਰਾਵਾ ਪਹਿਲੇ ਦੇ ਵੇਖੀ ਏਡੀ ਮਹੀਂ।
ਹਾਂਜੀ।
ਸੰਦੀਪ ਸਾਡੇ ਤਿੰਨਾਂ ਪਿੰਡਾਂ 'ਚ ਪੈਂਦੀ
ਮੇਲਿਆਂ ਮੂਲਿਆਂ ਵੇਖੇ ਹੋਣਗੀਆਂ, ਪਰ ਏਡੀ ਮੈਂ ਤਾਂ ਇੱਥੇ ਪਹਿਲੇ ਵੇਲ ਵੇਲ ਜਬਰ ਮੈਂ ਪੂਰੀ, ਪਤਾ ਲੱਗਦਾ ਦਿੰਦੀ ਆ। ਇਹਦਾ ਕੈਂਟਰ ਮੰਗਾਣਾ ਪਊਗਾ 407।
ਇਹ ਗੱਡੀ ਛੋਟੇ ਗੱਡੀ ਤੇ ਨਹੀਂ ਆਉਣੀ।
ਇਹ 407 ਤੇ ਆਣੀ ਆ, ਹੁਣ ਤੁਸੀਂ 407 ਹਿਸਾਬ ਲਾਈ ਚੱਲਿਆ ਜੇ।
ਛੋਟਾ ਛੋਟਾ ਨਹੀਂ ਆਉਣਾ ਸੰਦੀਪ, ਭੁੰਡਾ ਜਿਹਾ ਨਹੀਂ।
ਹਾਂ, ਭੁੰਡਾ ਜਿਹਾ ਨਹੀਂ ਆਉਣਾ।
ਭੁੰਡਾ ਜਿਹਾ ਨਹੀਂ ਚੱਲਿਆ, ਹੈ ਵੀ ਠੰਡੀ ਜਿਹੜਾ ਮਰਜ਼ੀ ਥੱਲੇ ਦੇ।
ਟੈਂਪੂ ਤੇ ਜਾਣੀ ਹੈ 407 ਤੇ।
407। ਹਾਂ। ਚਵਾ ਫਿਰ ਬੜਾ ਸੰਦੀਪ।
ਨਾਮੀ ਮਹੀਂ ਆ ਗਏ।
ਸੰਦੀਪ ਵੀਰ, ਮਾਣ ਨਹੀਂ ਕਰਦੇ ਕੋਈ ਵੀਰ, ਇੱਥੇ ਹਰਿਆਣੇ ਦੀਆਂ ਮਹੀਆਂ ਆਈਆਂ ਸੀ, ਮਹੀਂ ਨੇ ਨਾ ਟੱਕਰ ਦਾਤੀ। ਪਰਾਂ ਦੀ ਨਹੀਂ, ਪਰਾਂ ਕਰ।
ਹਾਂਜੀ ਫਿਰ।
ਵੇਖ ਲੋ, ਬੰਦਾ ਬਚਾ ਜਾਂਦਾ।
ਹਾਂ, ਵਾਕਈ ਲੱਗਦਾ, ਲੱਗਦਾ, ਸਹੀ ਗੱਲ।
ਮਹੀਂ ਹੈਗੀ 2 ਲੱਖ ਦੀ। ਹਾਂ। ਡੇਢ ਦੀ ਵੀ ਆ। ਹਾਂ। ਪਰ ਆਪਾਂ ਨਾ 2 ਨਾ ਡੇਢ, 1,30,000 ਦੀ ਮਹੀਂ ਦੇ ਦਾਂਗੇ।
ਕਿੰਨਾ ਮਾਨ ਤਾਨ?
10 ਛੱਡ ਦਾਂਗੇ, 20 ਦੀ।
ਇੱਕ 20 ਦੀ ਦੇ ਦਾਂਗੇ।
ਹਾਂ।
18
ਸੰਦੀਪ ਵੀਰ,
ਜਿਹੜਾ ਲੈਣ ਆਊਗਾ ਨਾ ਸੰਦੀਪ ਵੀਰ, ਅਗਲਾ ਪਿੰਡ 1.5 ਕਿਲੋਮੀਟਰ ਤੇ, ਉਹਦੇ ਘਰ ਲੈ ਜਾਵਾਂਗੇ।
18 ਕਿਲੋ ਦੁੱਧ ਵੀ ਇਸ ਟਾਈਮ ਰੈਡੀ ਆ।
ਫੌਜੀ ਵੀਰ ਆ, ਉਹ ਰਿਟਾਇਰਮੈਂਟ ਹੋਏ ਆ।
ਹੈਂ?
ਰਿਟਾਇਰਮੈਂਟ ਹੋ ਗਿਆ।
ਹਾਂ, ਇਹ ਵਾਕਈ ਨਹੀਂ, ਚਲੋ ਠੀਕ ਆ।
ਕੋਈ ਹਰਿਆਣੇ ਨਹੀਂ ਸਿੱਧੀ ਲੋਕਲ ਮਹੀਂ, ਘਰ ਦੀ ਪੁਰਾਣਾ ਰਵਾਜ।
ਹਾਂਜੀ। ਬੜੀ ਵੱਡੀ ਮਹਿੰ, ਮਹੀਂ ਬੜੀ ਤਕੜੀ ਮਹਿੰ।
ਨਾਮੀ ਮਹੀਂ ਪੂਰੀ।
ਜਿੰਨੇ ਵੀਰ ਨੇ ਹਰਿਆਣੇ ਦੀਆਂ
ਸਿੰਗਾਂ ਨੂੰ ਵੇਖ ਕੇ ਚੱਲੇ ਜੇ ਮੱਝ
ਨਹੀਂ, ਮਹੀਂ।
ਸੰਦੀਪ ਵੀਰ, ਜਿੰਨਾ ਹਰਿਆਣੇ ਦੀਆਂ ਵੀ ਰੱਖੀਆਂ ਹੋਣਾ, ਇੱਕ ਆ ਵੀ ਰੱਖ ਕੇ ਵੇਖ ਲੈਣ ਬਾਕੀ। ਹਾਂ। ਇਹਨੂੰ ਵੀ ਵੰਡ ਪਾਇਆ।
ਵੰਡ ਪਾਇਆ, ਬਿਲਕੁਲ ਸਹੀ ਗੱਲ ਆ।
ਪੂਰਾ 22 ਕਿਲੋ ਦੁੱਧ ਮਹੀਂ।
22 ਕਿਲੋ ਦੁੱਧ, ਮੈਂ 22 ਕਿਲੋ ਨਹੀਂ, ਪਰ ਇਸ ਟਾਈਮ 18 ਕਿਲੋ ਨਾ।
18 ਕਿਲੋ, ਪਰ 22 ਕੱਢਦੀ ਸੰਦੀਪ ਵੀਰ, ਥੋੜਾ ਜਿਹਾ ਸੇਵਾ ਕਰ, ਪਰ ਆ ਗਈ ਮਹੀਂ ਸਾਡੇ ਕੋਲ।
ਚਾਰ ਪਾਣੀ ਪੂਣੀ ਦੱਬ ਕੇ ਪੀਂਦੀ ਆ।
ਮੈਂ ਨਾ ਸੰਦੀਪ ਬਾਹਰ ਦਾ
ਪੰਡ ਵੱਡੀ ਪੱਠਿਆਂ ਦੀ ਚਾਹੀਦੀ ਇਹਨੂੰ।
ਹਾਂ, ਹੋਰ ਮਾੜੇ ਮੋਟੇ ਟੋਕਰੇ ਤੇ ਹੈ ਹੀ ਨਹੀਂ।
ਥੋੜਾ ਵੀ ਇੰਨੀ ਕੁ ਪਾਤੀ ਤੇ
ਟੋਕਰੇ ਵਾਲੀ ਨਹੀਂ।
ਟੋਕਰੀ।
ਇਹਦਾ ਐਵੇਂ ਨਹੀਂ 18-20 ਕਿਲੋ ਦੁੱਧ ਕੱਢਣਾ।
ਮੁੜਕ ਜਿਹਾ ਹੀ ਕਰਦੀ ਆ ਕਿ।
ਨਾਮੀ ਆ।
ਆ ਜਾਓ ਕਰਾ ਦੇ ਇੱਧਰ। ਇੱਧਰ ਆ ਵਿਖਾਓ ਹੁਣ ਗਾਵਾਂ।
ਹੁਣ ਵਿਖਾਈਏ ਹੀਰੇ।
ਹੀਰੇ, ਹੀਰੇ।
ਹੀਰੇ ਆ ਗਏ।
ਇਹ ਗੱਭਣ ਆ?
ਪਹਿਲਾ ਸੂਆ, ਚਾਰ ਦੰਦ ਵੱਛੀ ਆ।
ਪਹਿਲਾ ਸੂਆ, ਚਾਰ ਦੰਦ।
ਹਾਂਜੀ, ਤੇ ਫਾਰਮ 'ਚ ਬੰਦਾ ਵੱਛੀ ਦਾ, ਮਾਂ ਦਾ ਰਿਕਾਰਡ ਹੀ 50 ਕਿਲੋ ਦੁੱਧ ਆ। ਅੱਛਾ। ਵੇਖੋ ਵੱਛੀ।
ਲਓ ਜੀ, ਇਹ ਵੇਖੋ।
ਮਗਰ ਵੀ ਵੱਛੀ ਆਈ।
ਮਗਰ ਵੀ ਵੱਛੀ ਸੰਦੀਪ।
ਗਾਈਆਂ ਗੁਈਆਂ ਕਿੱਥੇ ਮੁੱਕ ਗਈਆਂ, ਇੱਥੇ
ਵੇਖੋ, ਬੜੀ ਬੜੀ ਨਾਮੀ ਹੀਰੇ।
ਹਾਂ, ਵੇਖੋ ਕਰਾਂ ਦੀ ਨਸਲ ਵੇਖੋ।
ਵੇਖੋ ਵੱਛੀ ਸੰਦੀਪ।
ਇੱਥੇ ਮੁੱਕਣ ਦਿੰਦੇ ਆ ਅਗਲੇ। ਵੇਖੋ ਵੱਛੀ। ਇਹਦੇ ਜੋ ਖੜਦੇ ਦੋ ਭਾਈ ਜਾਗਣ ਘਰੇ ਆ, ਹਾਂ, ਲਿਆਓ ਬਈ।
ਵੇਖੋ ਵੱਛੀ।
ਚੱਕੋ ਪੈਸੇ ਤੇ ਫੜਾਓ ਗਾਂ ਨਾ ਰੱਸਾ ਸਾਡੇ ਹੱਥ ਤੇ। ਬਾਈ ਨਸਲ
ਠੰਡੀ ਸੀਲ ਸੰਦੀਪ ਵੀਰ ਵੈੜ, ਚਾਰ ਦੰਦ ਮੂੰਹ।
ਤੇ ਕਿੰਨਾ ਦੁੱਧ ਹੋਣਾ ਇਸ ਟਾਈਮ?
ਦੁੱਧ ਸੰਦੀਪ ਵੀਰ 20 ਕਿਲੋ ਬੋਲਾ ਚੋਇਆ ਆਪਾਂ।
ਹਾਂ, ਚਾਰ 20 ਕਿਲੋ ਬੋਲਾ ਇਸ ਟਾਈਮ।
ਮਗਰ ਵੀ ਵੱਛੀ।
ਮਗਰ ਵੀ ਵੱਛੀ ਨਾਲੇ ਵੇਖੋ। ਐ ਰੱਖ ਦੇ ਠੋਕ ਕੇ ਅਗਲਾ। ਚਲੋ।
ਹੈ ਕਿ ਨਹੀਂ ਹੀਰਾ ਵੱਛੀ?
ਹੀਰੇ, ਹੀਰੇ। ਤੇ ਲੱਖਿਆ ਪਏ ਬਾਈ, ਰੇਟ ਫਿਰ ਇਹਦਾ। ਥਣ ਥੁਣ ਵਿਖਾ ਦਿਓ ਕੈਮਰਾਮੈਨ ਜੀ ਇੱਕ ਵਾਰੀ ਫਿਰ।
ਠੰਡੀ ਥੋੜਾ ਥੋੜਾ ਭਾਲੇ ਰੇ। ਥਣ ਬੜਾ ਬਣਦੀ।
ਭਾਲੇ ਸੰਦੀਪ ਵੀਰ, ਪਰ ਠੰਡੀ ਹੈ ਜਦੀ।
ਆਹ ਮਾਨ ਤਾਨ ਕਰਾ ਦੇ।
ਇਹੋ ਜਿਹੀਆਂ ਵੱਛੀਆਂ ਸੰਦੀਪ ਜੀ ਮੈਂ ਵੀਡੀਓ ਵੇਖਣ ਡਿਆ ਸਵੇਰ ਦੀਆਂ, ਹੋਰ ਨਾ ਚੈਨਲਾਂ ਦੇ ਵੀ।
ਹਾਂ, ਹਾਂ।
ਕੋਈ ਆਂਦੇ ਸਵਾ ਦੀ, ਕੋਈ ਡੇਢ ਦੀ, ਕੋਈ ਲੱਖ ਦੀ। ਆਪਾਂ ਨਾ ਲੱਖ ਦੀ, ਨਾ 80,000 ਦੀ, 75,000 ਦੀ।
75,000 ਦੀ।
75 ਦੀ ਮਾਨ ਤਾਨ ਕਰਦਾ ਕਿ ਪੂਰੀ ਵਧੀਆ ਵੈੜ।
ਕਿੰਨਾ ਮਾਨ ਤਾਨ?
ਦੁੱਧ ਵੈੜ 30 ਕਿਲੋ ਦੁੱਧ ਦਊਗੀ।
2000? ਚਲੋ, ਜਾਣ ਦੋ।
30 ਕਿਲੋ ਦੁੱਧ ਵੈੜ ਕੱਢੂਗੀ।
75,000 ਦੀ।
ਹਾਂਜੀ।
ਤੇ ਵੈੜ ਵੀ ਨਸਲ ਪੂਰੀ।
ਪੂਰੀ ਮੈਂ ਸੰਦੀਪ ਵੀਰ, ਬਾਕੀ ਵੀ ਵੇਟ ਪਾਈ ਜੇ ਲੋਕਾਂ।
ਰੇਟ ਵੀ ਜਾਇਜ਼ ਹੈ ਤੇ ਹਨਾ ਵੱਛੀ ਵਿਖਾਣੀ ਜਰਸੀ। ਆ ਜਾਓ ਉਧਰ ਕਰਾਂ ਦੀ।
ਪਿਓਰ।
ਪਿਓਰ ਜਰਸੀ।
ਹਾਂ ਜੀ, ਪਹਿਲਾ ਸੂਆ ਸੂਈ।
ਸੂਈ।
ਉਹ ਸੂਈ।
ਆਹ ਵੇਖੋ।
ਆਓ ਥੱਲੇ ਕੈਮਰਾਮੈਨ ਜੀ, ਥੱਲੇ ਹੋ ਗਈ।
ਸੰਦੀਪ ਵੀਰ, ਸੂਈ ਆ।
ਵੇਖੋ ਕਰਾਂ ਦੇ, ਵਾਹ ਜੀ ਵਾਹ।
ਵੇਖੋ ਵੱਛੀ।
ਗੁਲਾਬੀ ਥਣ ਕੱਲਾ।
ਪੱਟ ਨਹੀਂ ਮੁੜਦੇ ਵੱਛੀ ਦੇ। ਲੇਵਾ।
ਪਿਓਰ। ਖੜੋ, ਖੜੋ, ਖੜੋ। ਖੜੋ।
ਜੰਗਲੀ ਸ਼ੇਰ ਕੰਮ।
ਘਰੇ ਰੱਖਣਾ।
ਹਾਂਜੀ।
ਪੂਰੀ ਸਹੀ।
ਸੂਆ ਕਿੰਨਵਾਂ ਇਹ? ਜੈ ਜੈ ਗਊ ਮਾਤਾ।
ਮਾਤਾ ਦੀ ਸੰਦੀਪ।
ਇਹਨਾਂ ਵੇਖ ਨਾ, ਹਾਂਜੀ। ਇਹ ਹੱਥ ਦੀ ਕਿਹੜੀ ਗੱਲ ਆ, ਮੱਥਾ ਟੇਕ ਕੇ ਬਈ।
ਨਹੀਂ, ਇਹ ਸੀ ਕਰਮਾਂ ਵਾਲੀਆ, ਪਿਆਰ ਐ ਇਹਨਾਂ ਨਾਲ, ਦਿਲੋਂ ਪਿਆਰ ਸਾਡਾ, ਮਈਆਂ ਦਾ ਗੱਲ ਵੱਖਰੀ ਆ। ਇਹਨਾਂ ਦਿਲੋਂ ਪਿਆਰ ਸਾਡਾ।
ਲੱਖੇ ਇਹ ਪਿਆਰ ਦੀਆਂ ਭੁੱਖੀਆਂ।
ਵੇਖੋ ਬੱਚੀ।
ਵੱਛੀ ਵੇਖ ਲੈ ਸੰਦੀਪ।
ਤੁਸੀਂ ਹੱਥ ਫੇਰੀ ਜਾਏ ਜੇ, ਇਹ ਲੱਤਾਂ ਪਸਾਰ ਦੇਣੀ ਇਹਨਾਂ ਨੇ ਕਹਿੰਦੇ।
ਵੇਖੋ ਬੱਚੀ।
ਤੇ ਵੱਛੀ ਆ?
ਵੱਛਾ ਮਗਰ।
ਮਗਰ ਵੱਛਾ।
ਉੱਪਰ ਹੀ ਆ ਗਏ ਦੋਵੇਂ, ਹਨਾ?
ਪਰ ਵੇਖੋ ਸੰਦੀਪ, ਥਣ ਚੱਡਾ ਕਿੱਥੇ ਕਿੱਥੇ ਲੱਗਾ ਐ।
14-15 ਕਿਲੋ ਵੱਛੀ ਥੱਲੇ ਬੋਲਾ ਹੀ ਆ, ਵੱਛੀ 22-23 ਕਿਲੋ ਦੁੱਧ ਪਹਿਲਾਂ ਦਊ।
ਖੁਰਾਕ ਨਾਲ ਪਲੀ ਹਨਾ। ਕਿੰਨੇ ਦੀ?
ਵੱਛੀ ਤੇ ਸੰਦੀਪ ਜੀ 65,000 ਦੀ ਆ। ਹਾਂ। ਪਰ ਆਪਾਂ ਵੱਛੀ ਹਾਂ ਨਾ 60,000 ਦੀ ਦੇ ਦਾਂਗੇ।
60 ਚ ਛੱਡ ਦਾਂਗੇ ਸੰਦੀਪ ਮਾਨ।
ਕਿੰਨਾ?
ਕਿਰਾਇਆ ਛੱਡ ਦਾਂਗੇ ਲੋਕਲ।
ਚਲੋ, ਲੋਕਲ ਕਿਰਾਇਆ 1000, 1000 ਰੁਪਏ ਛੱਡ ਦੇਣਗੇ।
20-22
ਵੇਚਣ ਵਾਲੀ ਨਹੀਂ ਆ, ਤੋਹਫਾ ਆ ਦੇ ਘਰ।
ਲਾਗੇ ਵਿਖਾਓ ਇੱਕ ਕੈਮਰਾ ਸਾਹਿਬ ਜੀ।
ਆਹ ਦੇਖੋ, ਰੱਖਣ ਵਾਲੀ ਆ ਘਰੇ, ਵਾਕਈ ਗੱਲ ਸਹੀ।
ਥਣ ਵੇਖੋ ਵੱਛੀ ਨੂੰ, ਗੁਲਾਬੀ ਥਣ।
ਪਿਓਰ ਜਰਸੀ ਆ।
ਪਿਓਰ ਜਰਸੀ।
ਤੇ ਹੋਊ ਬੜੇ ਚੰਗੇ ਮਾਲੇ ਦੀ, ਇਹ ਵੀ ਗੱਲ ਆ। ਚੰਗੇ ਥਾਂ ਦੀ ਧੀ ਆ।
ਜਾ ਨੀਲੀ ਦੀ ਲਿਆ ਮੰਡੀ ਝੋਟੀ।
ਪਹਿਲਾਂ ਆਹ ਵਿਖਾਈਏ।
ਉਹ ਸੱਚ ਵੈੜ ਰਹੀ।
ਉਹ ਹਜੇ ਤੂੰ ਇਹ ਕਿੰਨੂੰ ਰਾ?
ਮੈਂ ਵਧੀਆ ਵਧੀਆ ਜਾਨਵਰ।
ਇਹ ਜੀ ਪਹਿਲਾ ਸੂਆ, ਇਹ ਪਿੰਡੋਂ ਵੈੜ ਲਈ ਮੈਂ।
ਗੱਭਣ।
ਇਹ ਵੀ ਆਪਣੇ ਪਿੰਡੋਂ ਲਈ ਆ, ਲਾਗੋਂ ਲਾਗੋਂ ਪਸ਼ੂ ਲਏ ਆ। ਇਹਦੀ ਮਾਂ ਦਾ ਰਿਕਾਰਡ ਹੈ 42 ਕਿਲੋ ਦੁੱਧ ਦਾ।
ਬੱਲੇ, ਇੱਧਰ ਰਿਕਾਰਡ ਹੈ ਫਿਰ, ਹੈਂ?
ਰਿਕਾਰਡ, ਪਹਿਲਾ ਸੂਆ, ਚਾਰ ਦੰਦ।
ਅੱਜ ਕਿੱਥੇ ਅੱਧਾ 20-20 ਕਿਲੋ, 22-22 ਕਿਲੋ ਵਾਲੀਆਂ, 30-30 ਕਿਲੋ ਵਾਲੀਆਂ ਚੀਜ਼ਾਂ।
ਆਹ ਵੇਖੋ।
ਆਹ ਵੇਖੋ ਕਰਾਂ ਦੀ। ਆਹ ਵੇਖੀ ਚਲੋ। ਆਹ ਚਾਰ ਦੰਦ।
ਵੇਖੋ ਵੱਛੀ।
ਚਾਰ ਦੰਦ।
ਤੇ ਪਹਿਲੇ ਨੂੰ ਥਣ ਵੇਖੋ। ਵੇਖੋ ਵੱਛੀ।
ਵੇਖੋ, ਇਹ ਤਾਂ ਥਣ ਵੇਖੋ ਕਰਾਂ ਦੀ।
ਵੇਖੋ ਥਣ।
ਚੀਜ਼ਾਂ ਟੌਪ ਦੀਆਂ ਵੇਖੋ ਕਰਾਂ। ਕੱਲਾ ਕੱਲਾ ਥਣ ਲੱਗਾ ਨਾ ਨੋਕ ਵਾਲਾ।
ਵੇਖੋ ਵੱਛੀ।
ਆਣ ਦੋ। ਲਿਆਓ ਜੀ, ਲਿਆਓ। ਲਿਆਓ ਕਰਾਂ ਦੀ।
ਵੇਖੋ।
ਕ੍ਰੋਸ ਹੈ ਵੈੜ।
ਹਾਂ, ਕ੍ਰੋਸ ਵੈੜ।
ਅਰੇ ਵੱਛੀ ਆ ਤਾਂ ਗਾਂ ਵੀ ਮੱਝ ਕੱਢਣ ਗਿਆ ਜੇ ਨੀਲੀ ਦੀ।
ਵੇਖੋ ਵੱਛੀ ਨੀਲੀ।
ਵੇਖੀ ਜਾਂਦੇ ਭਰਾਵਾ, ਤੁਸੀਂ ਵੇਖੀ ਇਹ ਚੀਜ਼ਾਂ ਲੈ ਗਿਆ। ਚੀਜ਼ਾਂ ਹੀ ਬੜੀਆਂ ਤਾਈਆਂ ਬਾਹਰ ਕੱਢ ਕੇ ਆਈਆਂ। ਹੈਂ?
ਮਨ ਪਸੰਦ ਦੇ ਜਾਨਵਰ।
ਮਨ ਪਸੰਦ ਦੇ ਜਾਨਵਰ, ਵਾਕਈ ਗੱਲ ਸਹੀ ਹੈ।
ਵੇਖੋ ਵੱਛੀ। ਇਹਦੀ ਪਹਿਲਾਂ ਸਾਹੀਵਾਲ ਕ੍ਰੋਸ ਹੈ ਇਹ। ਹਾਂ। ਹਾਂਜੀ। ਥਣ ਵੇਖੋ ਲੱਗਾ ਪਹਿਲਾਂ ਨੂੰ। ਅਰੇ ਵੱਛੀ ਇੱਕ ਹਫ਼ਤਾ ਨਹੀਂ ਸੂੰਦੀ। ਬਹਿਣਾ ਔਖਾ, 41 ਕਿਲੋ ਦੁੱਧ ਦਾ ਰਿਕਾਰਡ ਇਹਦੀ ਮਾਂ ਦਾ।
41 ਕਿਲੋ।
41 ਕਿਲੋ ਦਿੰਦੀ ਹੈ।
ਹੁਣ ਫਿਰ?
ਮੁੱਲ ਤੇ 60,000 ਹੈ, 55,000 ਦੀ ਵੈੜ ਦੇ ਦਾਂਗੇ।
ਦੋ ਹੀ?
ਜਾਣ ਦੋ।
53 ਹੀ ਜਾਣ ਦੋ।
ਪਰ ਵੱਛੀ ਵੇਖੋ ਸੰਦੀਪ।
ਜੱਸਿਆ ਲਿਆ ਕਰਾਂ ਕੱਢ ਕੇ ਮੱਝ। ਨੀਲੀ ਦੀ ਮੱਝ ਆ ਗਈ ਇੱਕ ਹੁਣ ਹੋਰ। ਵੇਖੋ ਜਰਾ ਝੋਟੀ। ਪਹਿਲਾ ਸੂਆ?
ਪਹਿਲਾ ਸੂਆ।
ਕੱਟੀ ਮਗਰ? ਲੈ ਵਾਹ ਜੀ ਵਾਹ। ਕੱਟੀ ਮਗਰ ਨੀਲੀ ਦੀ। ਵੇਖੋ ਕਰਾਂ ਦੀ।
ਜਾਨਵਰ ਵੱਡੇ ਰੱਖੇ ਤਾੜ ਕੇ ਜਾਨਵਰ।
ਹੈਂ?
ਵੇਖੋ ਜਾਨਵਰ। ਕੱਟੀ ਮਗਰ ਨੀਲੀ, ਨੀਲਮ, ਨੀਲਮ, ਨੀਲਮ।
ਤੇ ਲੱਖਾ ਦੁੱਧ ਕਿੰਨਾ?
ਦੁੱਧ 12 ਕਿਲੋ।
ਦੁੱਧ 12 ਕਿਲੋ।
12 ਕਿਲੋ ਪੱਕਾ।
ਇੱਥੇ ਬੰਨ੍ਹ ਦੇ ਓਏ। ਦੇਖੋ ਨੀਲਮ।
ਵਾਕਈ ਨੀਲਮ। ਗੱਲ ਸਹੀ, ਸਹੀ ਹੈ ਬਈ।
ਠੰਡੀ ਝੋਟੀ ਫਿਰ।
ਕੱਟੀ ਮਗਰ ਆ ਗਈ ਆ।
ਹਾਂਜੀ।
ਤੇ ਪਹਿਲਾ ਸੂਆ 12 ਕਿਲੋ ਦੁੱਧ।
12 ਕਿਲੋ ਦੁੱਧ ਤਿਆਰ ਆ ਸੰਦੀਪ ਜੀ, ਬਹੁਤ ਚੰਗੀ, ਠੰਡੀ ਬੜੀ ਝੋਟੀ, ਭਾਵੇਂ ਇਦਾਂ ਥੱਲੇ ਪੈ ਜਾਵੇ।
ਨੀਲੀ ਦੀ ਆਂਦੀ ਮੱਝ ਬਈ, ਬਿਲਕੁਲ ਸਹੀ ਗੱਲ ਆ। ਅੱਖਾਂ ਵੀ ਹੈਗੀਆਂ।
ਅੱਖਾਂ ਵੀ ਹੈਗੀਆਂ।
ਚੱਲ ਵੀ, ਬੋਲੋ, ਲਾਸਟ ਪੀਸ ਹੀ ਆ।
90 ਦੀ ਦੇ ਦਈਏ ਝੋਟੀ ਸੰਦੀਪ ਵੀਰ, ਝੋਟੀ ਜ਼ਿਆਦਾ ਚੰਗੀ।
ਜੱਸਿਆ, ਲਾਸਟ ਪੀਸ ਹੀ ਆ।
ਲਾਸਟ ਨਹੀਂ, ਇੱਕ ਹੈਗੀ ਨਹੀਂ।
ਇੱਕ ਹੈਗੀ ਮੀਣੀ ਨੂਰਾ ਹੈਗੀ ਹੈ ਜੀ।
ਨੂਰਾ ਹੈਗੀ ਹੈ ਜੀ।
ਨੂਰਾ ਬੜੀ ਪੇਟੀ ਮਹੀਂ।
ਪੇਟੀ, ਪੇਟੀ।
ਪੇਟੀ ਅੰਦਰ ਤਾੜੀ ਇੱਕ ਵੱਡੀ।
ਅੰਦਰ ਸਾਈਡ
ਖਜ਼ਾਨਾ, ਖਜ਼ਾਨਾ। ਰਜਾਈਆਂ।
85,000 ਦੀ ਝੋਟੀ ਦੇ ਦਾਂਗੇ ਜੀ।
85 ਦੀ ਛੱਡ ਦਾਂਗੇ।
ਕਿੰਨੇ?
ਦੋ ਛੱਡ ਦਾਂਗੇ, 83।
ਚਲੋ, 83,000 ਦੀ।
12 ਕਿਲੋ ਦੁੱਧ, ਨੀਲਮ ਪਿਓਰ ਮਗਰ ਕੱਟੀ।
ਨੀਲਮ, ਹਾਂ, ਕੱਟੀ ਵੀ ਆ, ਕੱਟੀ ਦੇਖੀ ਨੀਲਮ ਆ ਗਈ।
ਬਹੁਤ ਚੰਗੀ ਕੱਟੀ।
ਆਦਾ ਸਾਰੇ ਬੁੱਚਣ ਵਾਲੇ ਆ ਚੀਜ਼ਾਂ ਤਾਂ। ਉਹ ਮੈਂ ਤਾਂ
ਪਾਣੀ ਕਹੀ ਹੈਗੀ ਆ, ਉਹ ਵੀ ਲੈਣ ਵਾਲੀ ਆ। ਮੱਝ ਤੇ ਸੰਦੀਪ ਡੰਗਰ, ਡੰਗਰ ਛੇ ਸੱਤ ਹੀ ਆ, ਪਰ ਇੱਥੇ ਨਿਮਾ ਨਹੀਂ ਕਰਦੇ, ਪਰ ਕਾਢੇ ਤੁਸੀਂ।
ਪੁਰਾਣਾ, ਪੁਰਾਣਾ, ਪੁਰਾਣਾ ਮਾਲ ਹੈ।
2023 ਦਾ ਮਾਲ।
2019 ਦਾ ਮਾਲ। 2000। ਪਰ ਚਲੋ ਜੋ ਮਰਜ਼ੀ ਆ, ਮਜ਼ਾਕ ਨਹੀਂ ਲਾਣਾ।
ਮਜ਼ਾਕ ਨਹੀਂ ਕਰੀਦਾ।
ਹਾਂ, ਠੀਕ ਹੈ ਨਾ? ਪਰ ਇਹ ਵੀ ਘਰ ਪੂਰਾ ਕਰਦੀ ਰਹੀ ਹੋਣੀ ਕਿਸੇ ਦਾ।
ਪਰ ਇਹ ਮਹੀਂ ਹਾਂਜੀ।
ਸਿੱਧੀ ਗੱਲ ਹੈਗੀ। ਹਾਂ।
ਇਹਨੇ ਸੱਤ ਜੀਰ ਜਾਏ ਆ।
ਪਰ ਮੈਨੂੰ ਪਤਾ ਹੈ ਜੇ
ਯਾਰ। ਨਹੀਂ, ਬੜੀ ਮੱਝ ਰੋਟੀ। ਵੇਖ ਭਲਵਾਨਾਂ ਨੂੰ ਤੁਰਦੀ। ਇਹਨੂੰ ਐ ਬੁੱਸ ਦੰਦ ਵਿਖਾ ਓਏ, ਦੰਦ ਵਿਖਾ ਮੈਂਹ ਦੇ।
ਲੱਖੇ ਦਾ ਮੁੱਲ ਮੈਂ ਨਾ ਦੰਦ।
ਦੰਦ ਵਿਖਾ ਓਏ, ਵੇਖ, ਵੇਖ।
ਹਾਂ।
ਦਾੜਾ ਵਿਖਾਓ। ਕੈਮਰਾ ਮੈਨ, ਦਾੜਾ ਵੇਖੋ।
ਦਾੜਾ ਵਿਖਾ ਦੋ, ਇਹ ਦਾੜਾ।
ਲੱਖਾਂ ਦੇ ਮੁੱਲ ਮੈਂ ਨਾ ਕਰਾਂ।
ਕਰ ਲਓ, ਕੋਈ ਨਹੀਂ।
ਕਰ ਲਓ ਜਾ, ਕਰ।
ਨਹੀਂ, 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 ਤੁਸੀਂ ਕਰੋ।
ਨਹੀਂ।
ਨਹੀਂ ਕਰਦੇ।
ਨਹੀਂ, ਤੁਸੀਂ ਕਰੋ।
ਮਹੀਂ ਮਾੜੀ ਨਾ ਕਿਤੇ ਸੰਦੀਪ ਵੀਰ ਸਮਝ ਕੇ ਕਰਿਓ।
ਪਰ ਜੋ ਮਰਜ਼ੀ ਆ, ਠੀਕ ਹੈ ਯਾਰ, ਕੋਈ ਚੱਕਰ ਨਹੀਂ, ਫਿਰ ਕੀ ਹੈ, ਟਾਈਮ ਹਰੇਕ ਦੇ ਆਣਾ। ਇਹ ਨਹੀਂ ਗੱਲ, ਪਰ ਹਾਂ, ਕੋਈ ਗੱਲ ਨਹੀਂ, ਕੋਈ ਨਹੀਂ।
ਜਵਾਨੀ।
ਪਰ ਰੇਟ ਵੀ ਬਾਈ ਨੇ ਉਹ ਰੇਟ ਵੀ ਉਹ ਥੋੜਾ ਕਰਨਾ ਪਰਲੀ ਵਾਲਾ ਜੁਗਾ।
ਦੱਸ ਨੂਰਾ ਕਿੰਨੇ ਦੀ ਵੇਚੀ ਤੈਨੂੰ? ਨੂਰਾ 50,000 ਦੀ ਦੇ ਦਾਂਗੇ।
50 ਦੇ ਦੋ ਛੱਡ ਦਾਂਗੇ ਸੰਦੀਪ ਵੀਰ।
ਨਹੀਂ, ਨੂਰਾ ਕਹਿੰਦੇ ਥੱਲੇ ਹੋਰ ਆ ਜਾਓ।
ਨਹੀਂ, 48।
ਨੂਰਾ, ਕਿੰਨੇ ਦੀ ਦੇ ਦਈਏ ਤੈਨੂੰ?
48 ਦੀ।
ਨਹੀਂ ਯਾਰ, 45,000 ਦੀ।
ਚੱਲ ਦੇ ਦਾਂਗੇ।
ਜਾਣ ਦੋ ਯਾਰ ਜੀ, ਨਹੀਂ, ਨਹੀਂ, ਜਾਣ ਦੋ। 45,000 ਦੀ ਨੂਰਾ।
ਲੈ ਜਾਓ।
ਲੈ ਜਾਓ, ਲੈ ਜਾਓ। ਜਾਣ ਦੋ ਕਰੋ।
ਇਹ ਸ਼ਾਨ ਵੱਡੀਆਂ ਮਈਆਂ।
ਲੈ ਜਾਓ ਕਰੋ, 45,000 ਦੀ ਨੂਰਾ।
ਉਹਦੇ ਲਾਗੇ ਬੰਨੀ ਦੀ ਨਹੀਂ ਬਹੁਤੀ, ਨਿੱਕੀ ਜਿਹੀ ਆਪਦੀ।
ਚਲੋ, ਚਲੋ, ਆ ਗਈ। 45,000 ਦੀ ਨੂਰਾ, ਲਾਸਟ ਪੀਸ। ਤੇ ਛੋੜ ਹੋਰ ਕਰ ਦੇਣੀ ਇਹਨਾਂ ਨੇ।
ਛੋੜ ਕਰ ਦਾਂਗੇ।
ਕਿ ਨਹੀਂ?
ਕਰ ਦਾਂਗੇ ਦੋ ਚਾਰ।
ਚਲੋ, ਕਰ ਦਿਆ ਜੀ ਕੋਈ ਨੀ। ਤੇ ਮੇਰਾ ਵੀਰ ਵੇਖ ਲਓ, ਆਹ ਪਸ਼ੂ ਆ ਵੀਰ ਨਾਲ, ਬਾਕੀ ਕੁਛ ਗੱਭਣ, ਕੁਛ ਸੂਏ ਆ, ਪਰ ਇਹੀ ਹੁੰਦਾ ਹਰ ਵਾਰੀ ਵੀਡੀਓ 'ਚ ਆਪਣਾ ਬੋਲਣਾ।
ਛੇ ਡੰਗਰ ਸੰਦੀਪ ਵੀਰ।
ਤੇ ਭਾਈ ਯਾਰ ਚੁਆਈ ਕਰਕੇ ਚੈੱਕ ਕਰਕੇ ਪਾਸ, ਹਨਾ ਬਾਈ ਜੀ?
ਬਾ ਗਾਰੰਟੀ ਸੰਦੀਪ ਵੀਰ ਫੁੱਲ, ਕਿੰਨਾ ਧੋਖਾ ਕੀਤਾ ਨਹੀਂ।
ਬਿਲਕੁਲ, ਬਿਲਕੁਲ ਸਹੀ।
ਕੈਮਰਾ ਘੁਮਾ ਦੋ ਸੰਦੀਪ ਵੀਰ, ਜਾਨਵਰ ਬੱਧੇ ਜਿੱਦਾਂ ਮੰਡੀ ਦੇ ਵਿੱਚ, ਰਾਮਪੁਰਾ ਫੂਲ ਮੰਡੀ 'ਚ ਬੱਧੇ।
ਫੂਲ ਹੀ ਆ ਗਏ ਆ।
ਖੁੱਲੇ। ਹੁਣ ਬਾਈਆਂ ਨੇ ਗਾਂਹ ਬੰਬੀ ਬਣਾ ਲੈਣਾ ਜੁਗਾੜ ਕਹਿੰਦੇ। ਉਹ ਤਾਂ ਖੁੱਲੀਆਂ ਹੀ ਐ ਬੰਦ ਐ ਕਰਨੀਆਂ ਬਸ।
40 ਡੰਗਰ ਰੱਖਣੇ ਟੌਪ ਦੇ।
40, ਓਹ।
30 ਗਾਈਆਂ ਤੇ 10-15 ਮਈਆਂ।
ਉਧਰ 20 ਤੇ ਇੱਧਰ 40, ਇਹ
ਤਿਆਰੀ ਆ ਸੰਦੀਪ ਵੀਰ, ਬਾਅਦ ਉਧਰੋਂ ਮਾਲ ਆਇਆ।
ਜਿਹੜਾ ਕੋਈ ਆ ਮੇਰਾ ਵੀਰ ਮਹੀਂ ਲੈ ਜੂਗਾ, ਪਰ ਮਹੀਂ ਜਿਹਨੂੰ ਕਹਿੰਦੇ ਮਹੀਂ ਇੱਕ।
ਇੱਕ ਗੱਲ ਆ, ਪਰ ਇੱਕ ਵਾਰੀ ਲੈਣੀ ਜੇ ਨਹੀਂ ਲੈਣੀ, ਮੈਂ ਦਰਸ਼ਨ ਪਾਇਆ ਜੀ ਇੱਕ ਵਾਰੀ।
ਦਰਸ਼ਨ ਕਰਕੇ ਜਾਵੇ ਕੋਈ।
ਕਰਕੇ ਜਾਵੇ, ਮੈਂ ਕਾਹਦੀ ਆ ਜੀ ਬਸ, ਮੈਂ ਤੁਹਾਨੂੰ ਦੱਸਿਆ ਛੋਟੇ ਹਾਥੀ ਮਹਿੰ ਆਣੀ ਆ।
ਛੋਟੇ ਹਾਥੀ ਦੀ ਨਹੀਂ ਆਉਣੀ ਮਹੀਂ ਇਹ।
ਨਹੀਂ, ਨਹੀਂ, ਦੂਜੇ 4-7 ਦੇ। 4 ਤੋਂ 7 ਦੇ ਆਣੀ, 4 ਤੋਂ 7 ਦੇ।
ਵੇਖੋ।
ਇਹ ਵਾਲੀ ਮਹਿੰ ਤਕੜੀ ਆ।
ਇਹੋ ਜਿਹੀਆਂ ਮਹੀਂ ਕੰਡਿਆਂ ਤੇ ਚੜ੍ਹਦੇ ਆ।
ਕੰਡੇ ਚੜ੍ਹਦੇ ਪਏ ਆ, ਫਿਰ ਦੁੱਧ ਚਵਾਂਦੀਆਂ।
ਹਾਂ ਵੀ
ਮਹਿੰ ਵਾ, ਮਾੜੀ ਥੋੜਾ ਮਹਿੰ ਵਾ।
ਚਲੋ ਫਿਰ ਸੰਦੀਪ ਵੀਰ।
ਚਲੋ, ਬੋਲੋ ਫਿਰ ਨੰਬਰ।
ਨੰਬਰ ਹੈਗਾ 9814624311, 98150 97203, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਪੰਧੇਰ।
ਤੇ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਦੇ ਮੇਰੇ ਵੀਰ।
ਦੱਬ ਕੇ ਕਰਿਆ ਕਰੋ, ਦੱਬ ਕੇ।
ਦੱਬ ਕੇ, ਦੱਬ ਕੇ ਸ਼ੇਅਰ।
ਪੂਰਾ ਜ਼ੋਰ ਲਾ ਲਿਆ ਕਰੋ ਰਾਤ ਨੂੰ ਪੈਗ ਸ਼ੈਗ ਲਗਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।